ਮਾਨਯੋਗ ਸੀਪੀ ਸਾਹਿਬ ਦੇ ਡਾਇਰੈਕਸ਼ਨਸ ਟ੍ਰੈਫਿਕ ਨੂੰ ਸਮੂਥ ਚਲਾਉਣ ਲਈ ਜੋ ਲਗਾਤਾਰ ਅਸੀਂ ਡਰਾਈਵਸ ਕਰ ਰਹੇ ਹਾਂ, ਤਾਂ ਉਸੇ ਸੀਰੀਜ਼ ਵਿੱਚ ਅੱਜ ਅਸੀਂ ਐਂਕਰੋਚਮੈਂਟ ਦੇ ਅਗੇਂਸਟ ਇੱਕ ਡਰਾਈਵ ਕਰ ਰਹੇ ਹਾਂ। ਆਲ ਓਵਰ ਸਿਟੀ ਇਹ ਡਰਾਈਵ ਚੱਲ ਰਹੀ ਹੈ। ਮੈਂ ਪਰਸਨਲੀ ਅਸੀਂ ਅ, ਸਮਰਾਲਾ ਚੌਂਕ ਤੋਂ ਲੈ ਕੇ ਵਰਧਮਾਨ ਚੌਂਕ ਆਪ ਕਰ ਰਿਹਾ ਮੈਂ। ਜਿਹੜੇ ਐਂਕਰੋਚਮੈਂਟ ਕਰ ਰਹੇ ਨੇ, ਪਹਿਲਾਂ ਉਹਨਾਂ ਨੂੰ ਵਾਰਨ ਕੀਤਾ ਜਾ ਰਿਹਾ ਹੈ। ਜੇ ਕੋਈ ਵਾਇਲੇਟ ਕਰਦਾ, ਉਹਨਾਂ ਨੂੰ ਨੋਟਿਸ ਦੀ ਕਾਰਵਾਈ ਕੀਤੀ ਜਾਏਗੀ। ਜੇ ਕੋਈ ਫੇਰ ਵੀ ਕੰਪਲਾਈ ਨਹੀਂ ਕਰਦਾ ਇੱਕ, ਦੋ, ਤਿੰਨ ਨੋਟਿਸ ਤੋਂ ਬਾਅਦ ਵੀ, ਤਾਂ ਫਿਰ ਉਸ ਤੇ ਜੋ ਐਸ ਪਰ ਲਾਅ ਬਣਦੀ ਐਫ ਆਈ ਆਰ ਹੈ ਜਾਂ ਕਾਰਵਾਈ, ਉਹ ਕੀਤੀ ਜਾਏਗੀ। ਮਾਨਯੋਗ ਸੀਪੀ ਸਾਹਿਬ ludhiana ਦੇ ਦਿਸ਼ਾ ਨਿਰਦੇਸ਼ਾਂ ਤਹਿਤ ਅਸੀਂ ਲਗਾਤਾਰ ਟ੍ਰੈਫਿਕ ਲਈ ਡਰਾਈਵਸ ਕਰ ਰਹੇ ਹਾਂ ਵੀ ਟ੍ਰੈਫਿਕ, ਇੱਕ ਤਾਂ ਟ੍ਰੈਫਿਕ ਸੁਚਾਰੂ ਢੰਗ ਨਾਲ ਚਲਾ ਸਕੀਏ ਸ਼ਹਿਰ ਦਾ, ਪਲੱਸ ਲੋਕਾਂ 'ਚ ਅਵੇਅਰਨੈਸ ਪੈਦਾ ਕਰ ਸਕੀਏ। ਇਸ ਲਈ ਸਾਰੇ ਜੋ ਹੈ ਗਜ਼ਟਿਡ ਰੈਂਕ ਆਫੀਸਰਸ ਆਪ ਜਾ ਕੇ ਫੀਲਡ ਵਿੱਚ ਸਾਰਾ ਜੋ ਅਸੀਂ ਕਾਰਵਾਈ ਕਰ ਰਹੇ ਹਾਂ।
ਫਿਰ ਹਮਾਰੇ ਸਾਥ ਮੌਜੂਦ ਨੇ ਜਿਹੜੀ ਲਗਾਤਾਰ ਇਸ ਚੀਜ਼ ਇਲੀਗਲ ਇਨਕਰੋਚਮੈਂਟ ਦੇ ਉੱਤੇ ਕਾਰਵਾਈ ਕੀਤੀ ਜਾ ਰਹੀ ਹੈ। ਤਾਂ ਸਰ, ਸਤਿ ਸ਼੍ਰੀ ਅਕਾਲ ਜੀ। ਸਰ, ਜਿਹੜੀ ਅੱਜ ਇਹ ਕਾਰਵਾਈ ਕੀਤੀ ਜਾ ਰਹੀ ਹੈ, ਕਿਸ ਬੇਸਿਸ ਤੇ ਕੀਤੀ ਜਾ ਰਹੀ ਹੈ ਤੇ ਕਿਉਂ ਕਰਨੀ ਮਜ ਲਾਜ਼ਮੀ ਹੋਈ ਅੱਜ ਇਹ?
ਸਤਿ ਸ਼੍ਰੀ ਅਕਾਲ ਜੀ। ਮਾਨਯੋਗ ਸੀਪੀ ਸਾਹਿਬ ਦੇ ਡਾਇਰੈਕਸ਼ਨਸ ਟ੍ਰੈਫਿਕ ਨੂੰ ਸਮੂਥ ਚਲਾਉਣ ਲਈ ਜੋ ਲਗਾਤਾਰ ਅਸੀਂ ਡਰਾਈਵਸ ਕਰ ਰਹੇ ਹਾਂ, ਤਾਂ ਉਸੇ ਸੀਰੀਜ਼ ਵਿੱਚ ਅੱਜ ਅਸੀਂ ਐਂਕਰੋਚਮੈਂਟ ਦੇ ਅਗੇਂਸਟ ਇੱਕ ਡਰਾਈਵ ਕਰ ਰਹੇ ਹਾਂ। ਆਲ ਓਵਰ ਸਿਟੀ ਇਹ ਡਰਾਈਵ ਚੱਲ ਰਹੀ ਹੈ। ਮੈਂ ਪਰਸਨਲੀ ਅਸੀਂ ਅ, ਸਮਰਾਲਾ ਚੌਂਕ ਤੋਂ ਲੈ ਕੇ ਵਰਧਮਾਨ ਚੌਂਕ ਆਪ ਕਰ ਰਿਹਾ ਮੈਂ, ਤਾਂ ਬਾਕੀ ਵੀ ਜ਼ੋਨ ਇੰਚਾਰਜਸ ਆਪਣੇ ਲੈਵਲ ਤੇ ਡਰਾਈਵ ਕਰ ਰਹੇ ਨੇ।
ਸਰ, ਕੀ ਕਾਰਵਾਈ ਜਿਹੜੀ ਹੈ ਇਹਨਾਂ ਲੋਕਾਂ ਤੇ ਕੀਤੀ ਜਾ ਰਹੀ ਜਿਹੜੇ ਇਲੀਗਲੀ ਇਨਕਰੋਚਮੈਂਟ ਕਰਦੇ ਹੋਏ ਨਜ਼ਰ ਆਉਂਦੇ ਨੇ?
ਜਿਹੜੇ ਐਂਕਰੋਚਮੈਂਟ ਕਰ ਰਹੇ ਨੇ, ਪਹਿਲਾਂ ਉਹਨਾਂ ਨੂੰ ਵਾਰਨ ਕੀਤਾ ਜਾ ਰਿਹਾ ਹੈ।
ਹੂੰ
ਜੇ ਕੋਈ ਵਾਇਲੇਟ ਕਰਦਾ, ਉਹਨਾਂ ਨੂੰ ਨੋਟਿਸ ਦੀ ਕਾਰਵਾਈ ਕੀਤੀ ਜਾਏਗੀ। ਜੇ ਕੋਈ ਫੇਰ ਵੀ ਕੰਪਲਾਈ ਨਹੀਂ ਕਰਦਾ ਇੱਕ, ਦੋ, ਤਿੰਨ ਨੋਟਿਸ ਤੋਂ ਬਾਅਦ ਵੀ, ਤਾਂ ਫਿਰ ਉਸ ਤੇ ਜੋ ਐਸ ਪਰ ਲਾਅ ਬਣਦੀ ਐਫ ਆਈ ਆਰ ਹੈ ਜਾਂ ਕਾਰਵਾਈ, ਉਹ ਕੀਤੀ ਜਾਏਗੀ।
ਸਰ, ਨੋਟਿਸ ਬੇਸਿਕਲੀ ਹੈ ਕਿ ਇੱਕ ਵਾਰਨਿੰਗ ਹੈ ਜਾਂ ਕੀ ਚੀਜ਼ ਹੈ?
ਨੋਟਿਸ ਦਾ ਮੈਂ ਤੁਹਾਨੂੰ ਥੋੜਾ ਜਿਹਾ ਬਰੀਫ ਦੇ ਦਿੰਦਾ। ਇੱਕ ਆਰਡਰਸ ਨੇ ਡੀਸੀਪੀ ਸਾਹਿਬ ludhiana ਦੇ ਕਿ ਆਪਾਂ ਜਿਹੜੇ ਐਂਕਰੋਚਮੈਂਟਸ ਦੇ ਖਿਲਾਫ ਆਰਡਰਸ ਨੇ, ਇਹ ਨੋਟਿਸ ਇੱਕ ਵਾਰਨਿੰਗ ਹੈ ਕਿ ਤੁਸੀਂ ਇਹ ਆਰਡਰਸ ਨੂੰ ਵਾਇਲੇਟ ਕਰ ਰਹੇ ਹੋ।
ਹੂੰ
ਜੇ ਤੁਸੀਂ ਇਹ ਵਾਇਲੇਸ਼ਨ ਨਹੀਂ ਅ, ਕਰਨੋਂ ਹਟੇ, ਤਾਂ ਤੁਹਾਡੇ ਤੇ ਐਸ ਪਰ ਲਾਅ ਜੋ ਹੈ ਬਣਦੀ ਕਾਰਵਾਈ ਕੀਤੀ ਜਾਏਗੀ। ਤਾਂ ਇਹ ਉਹ ਮੈਂ- ਇਹ ਨੋਟਿਸ ਇੱਕ ਵਾਰਨਿੰਗ ਹੈ ਉਹ ਲਾਅ ਦੀ ਵਾਇਲੇਸ਼ਨ ਦਾ।
ਯਾਨੀ ਕਿ ਤਿੰਨ ਜਿਹੜੇ ਨੋਟਿਸ ਦਿੱਤੇ ਜਾਣਗੇ, ਉਸ ਤੋਂ ਬਾਅਦ ਐਫ ਆਈ ਆਰ ਕੀਤੀ ਜਾਏਗੀ।
ਬਿਲਕੁਲ ਜੀ।
ਤੇ ਐਫ ਆਈ ਆਰ ਦਾ ਕਿਹੜੇ ਆਫੈਂਸ ਦੇ ਰਿਗਾਰਡਿੰਗ ਹੋਏਗੀ ਉਹ?
ਐਫ ਆਈ ਆਰ ਜੋ ਹੈ ਅ, ਕਬਜ਼ੇ ਦੀ ਵੱਖਰੀ ਐਫ ਆਈ ਆਰ ਹੁੰਦੀ ਹੈ, ਦੋ ਸੌ ਤਿਰਾਸੀ ਬੀ ਐਨ ਐਸ ਜਾਂ ਅਦਰਵਾਈਜ਼ ਅਰਲੀਅਰ ਲਾਅ 'ਚ ਇੱਕ ਸੌ ਅਠਾਸੀ ਆਈ ਪੀ ਸੀ ਸੀਗਾ, ਉਹ ਵੀ ਉਹਦੀ ਰੈਲੇਵੈਂਟ ਜੋ ਬੀ ਐਨ ਐਸ ਦੀ ਧਾਰਾ ਉਹ ਲਗਾਈ ਜਾਏਗੀ।
ਪਰ ਇੱਕ ਸਰ ਜੀ ਦੇਖੀ ਜਾਂਦੀ, ਜਦੋਂ ਵੀ ਕਾਰਵਾਈ ਹੁੰਦੀ ਹੈ, ਉਸ ਤੋਂ ਅੱਧੇ ਘੰਟੇ ਘੰਟੇ ਬਾਅਦ ਦੁਬਾਰਾ ਉਸੇ ਤਰੀਕੇ ਨਾਲ ਰੇਹੜੀਆਂ ਲੱਗ ਜਾਂਦੀਆਂ ਨੇ, ਲੋਕ ਦੁਕਾਨਾਂ ਦੇ ਬਾਹਰ ਸਮਾਨ ਲਾ ਲੈਂਦੇ ਨੇ, ਤਾਂ ਉਹਦੇ ਉੱਤੇ ਕੀ ਕਾਰਵਾਈ ਹੈ?
ਅਸੀਂ ਮੈਂ ਪਹਿਲਾਂ ਵੀ ਕਿਹਾ ਕਿ ਅਸੀਂ ਲਗਾਤਾਰ ਡਰਾਈਵ ਕਰ ਰਹੇ ਹਾਂ, ਲਗਾਤਾਰ ਐਫਰਟ ਕਰ ਰਹੇ ਹਾਂ, ਵਾਰ-ਵਾਰ ਕਰ ਰਹੇ ਹਾਂ। ਇੱਕ ਵਾਰੀ ਹੰਡਰਡ ਪਰਸੈਂਟ ਕਲੀਅਰ ਹੋਣਾ ਕਦੇ ਨਹੀਂ ਪ੍ਰੈਕਟੀਕਲ ਪੋਸੀਬਲ ਨਹੀਂ ਹੈ ਹਰ ਕੋਈ ਕੰਪਲਾਈ ਕਰੇ। ਇਸੇ ਲਈ ਅਸੀਂ ਵਾਰ-ਵਾਰ ਵਾਰਨਿੰਗ, ਵਾਰ-ਵਾਰ ਮੈਸੇਜ ਦੇ ਰਹੇ ਹਾਂ। ਹੋਪਫੁਲੀ ਲੋਕ ਹੈ ਜਿਹੜਾ ਸਾਡਾ ਸਹਿਯੋਗ ਦੇਣਗੇ ਅਤੇ ਜੋ ਹੈ ਬਣਦੀ ਸਾਨੂੰ ਹਾਰਸ਼ ਮੈਜ਼ਰ ਤੇ ਨਹੀਂ ਆਉਣਾ ਪਵੇਗਾ।
ਸਰ, ਅੱਜ ਅ, ਪੰਜਾਬ ਪੁਲਿਸ ਨੂੰ ਨਾਲ ਕਿਉਂ ਆਉਣਾ ਪਿਆ ਕਾਰਪੋਰੇਸ਼ਨ ਦੇ? ਕਿਉਂਕਿ ਜਿਹੜੇ ਕਾਰਪੋਰੇਸ਼ਨ ਪਿਛਲੇ ਦਿਨਾਂ ਦੀ ਗੱਲ ਕਰੀਏ ਤਾਂ ਲੋਕ ਹੱਥਾਪਾਈ ਤੋਂ ਉਤਰਦੇ ਨੇ, ਤਾਂ ਕਰਕੇ ਪੰਜਾਬ ਪੁਲਿਸ ਨੂੰ ਨਾਲ ਆਉਣਾ ਪਿਆ ਇੱਥੇ?
ਨਹੀਂ, ਇਸ ਟਾਈਪ ਦਾ ਕੋਈ ਰੀਜ਼ਨ ਨਹੀਂ ਹੈ ਜੀ। ਪੰਜਾਬ ਪੁਲਿਸ ਅਸੀਂ ਲਗਾਤਾਰ ਆਪਣੀ ਡਰਾਈਵ ਕਰ ਰਹੇ ਹਾਂ, ਇਹ ਰੂਟੀਨ ਮੈਜਰ ਹੈ ਔਰ ਅਸੀਂ ਹਮੇਸ਼ਾ ਜੁਆਇੰਟ ਐਫਰਟ ਕਰਦੇ ਹਾਂ ਕਾਰਪੋਰੇਸ਼ਨ ਤੇ ਪੁਲਿਸ। ਇਹ ਕੋਈ ਇਦਾਂ ਦਾ ਕੋਈ ਵਾਇਲੈਂਸ ਦਾ ਖਤਰਾ ਜਾਂ ਫਿਰ ਕੋਈ ਹੱਥਾਪਾਈ ਦਾ ਕੋਈ ਨਹੀਂ ਹੈ। ਅਤੇ ਮੈਂ ਇਹ ਵੀ ਕਹਿਣਾ ਚਾਹਾਂਗਾ, ਜੇ ਕੋਈ ਇਦਾਂ ਦੀ ਐਕਟੀਵਿਟੀ ਕਰਦਾ ਹੈ, ਕੋਈ ਰਿਜ਼ੋਰਟ ਇਸ ਟਾਈਪ ਦੇ ਵਾਇਲੈਂਸ ਨੂੰ ਕਰਦਾ ਹੈ, ਤਾਂ ਉਹ ਤੇ ਐਸ ਪਰ ਲਾਅ ਜੋ ਬਣਦੀ ਕਾਰਵਾਈ ਹੈ, ਬਹੁਤ ਸਟ੍ਰਿਕਟ ਧਾਰਾ ਨੇ, ਉਹ ਲਾ ਕੇ ਕਾਰਵਾਈ ਕੀਤੀ ਜਾਏਗੀ।
ਸਰ, ludhiana ਨਿਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੋਗੇ ਜਾਂ ਮੈਸੇਜ ਤੁਹਾਡੇ ਵੱਲੋਂ?
ਮੈਂ ludhiana ਵਾਸੀਆਂ ਨੂੰ ਇਹੀ ਅਪੀਲ ਕਰਦਾ ਹਾਂ ਜੀ ਕਿ ਆਪਣੇ ਟ੍ਰੈਫਿਕ ਰੂਲਸ ਨੂੰ ਫੋਲੋ ਕਰੋ, ਸਾਡਾ ਸਹਿਯੋਗ ਦਿਓ, ਇਸ ਨਾਲ ਤੁਹਾਡੀ ਆਪਣੀ ਸੇਫਟੀ ਹੈ, ਇਹਦੇ ਨਾਲ ਕੋਈ ਕੰਪਰੋਮਾਈਜ਼ ਨਹੀਂ ਕੀਤਾ ਜਾ ਸਕਦਾ। ਦੈਟਸ ਮਾਨਯੋਗ ਸੀਪੀ ਸਾਹਿਬ ludhiana ਦੇ ਦਿਸ਼ਾ ਨਿਰਦੇਸ਼ਾਂ ਤਹਿਤ ਅਸੀਂ ਲਗਾਤਾਰ ਟ੍ਰੈਫਿਕ ਲਈ ਡਰਾਈਵਸ ਕਰ ਰਹੇ ਹਾਂ ਵੀ ਟ੍ਰੈਫਿਕ, ਇੱਕ ਤਾਂ ਟ੍ਰੈਫਿਕ ਸੁਚਾਰੂ ਢੰਗ ਨਾਲ ਚਲਾ ਸਕੀਏ ਸ਼ਹਿਰ ਦਾ, ਪਲੱਸ ਲੋਕਾਂ 'ਚ ਅਵੇਅਰਨੈਸ ਪੈਦਾ ਕਰ ਸਕੀਏ। ਇਸ ਲਈ ਸਾਰੇ ਜੋ ਹੈ ਗਜ਼ਟਿਡ ਰੈਂਕ ਆਫੀਸਰਸ ਆਪ ਜਾ ਕੇ ਫੀਲਡ ਵਿੱਚ ਸਾਰਾ ਜੋ ਅਸੀਂ ਕਾਰਵਾਈ ਕਰ ਰਹੇ ਹਾਂ। ਉਸੇ ਲੜੀ ਵਿੱਚ ਅੱਜ ਇੱਕ ਨਵੀਂ ਐਕਟੀਵਿਟੀ ਜੋ ਹੈ, ਅਸੀਂ ਸਮਰਾਲਾ ਰੋਡ ਤੇ ਸਮਰਾਲਾ ਚੌਂਕ ਤੋਂ ਲੈ ਕੇ ਵਰਧਮਾਨ ਚੌਂਕ ਤੱਕ ਜੋ ਐਂਕਰੋਚਮੈਂਟਸ ਨੇ, ਮਿਊਨਿਸਪਲ ਕਾਰਪੋਰੇਸ਼ਨ ਦੇ ਸਹਿਯੋਗ ਨਾਲ ਅਸੀਂ ਐਂਕਰੋਚਮੈਂਟਸ ਕਲੀਅਰ ਕਰਵਾ ਰਹੇ ਹਾਂ ਤਾਂ ਕਿ ਜਿਹੜਾ ਹੈ ਰੋਡ ਦੀ ਰੋਡ ਤੇ ਟ੍ਰੈਫਿਕ ਸਮੂਥ ਚੱਲ ਸਕੇ।
ਸਰ, ਇਸ ਦੌਰਾਨ ਲੋਕਾਂ ਦੇ ਚਲਾਨ ਵੀ ਕੱਟੇ ਜਾਣਗੇ ਜਿਹੜੇ ਨਜਾਇਜ਼ ਇਨਕਰੋਚਮੈਂਟ ਕਰਕੇ ਬੈਠੇ ਹੋਏ ਰੋਡਾਂ ਤੇ?
ਅੱਜ ਫਿਲਹਾਲ, ਜਿਵੇਂ ਕਿ ਮੈਂ ਪਹਿਲਾਂ ਕਿਹਾ, ਅੱਜ ਫਿਲਹਾਲ ਅਵੇਅਰਨੈਸ ਤੇ ਉਹਨਾਂ ਨੂੰ ਜਿਹੜਾ ਇੱਕ ਨਜ ਕਰਨਾ ਕਹਿੰਦੇ ਆ ਵੀ ਉਹਨਾਂ ਨੂੰ ਪਿਆਰ ਨਾਲ ਸਮਝਾ ਕੇ ਥੋੜਾ ਸਮਾਨ ਪਿੱਛੇ ਕਰਾ ਕੇ ਅੱਜ ਅਸੀਂ ਉਹੀ ਐਕਟੀਵਿਟੀ ਕਰਾਂਗੇ। ਜਿਹੜੇ ਵਾਇਲੇਟ ਕਰ ਰਹੇ ਉਹਨਾਂ ਨੂੰ ਨੋਟਿਸ ਵੀ ਦੇਵਾਂਗੇ। ਐਜ਼ ਆਫ now ਚਲਾਨ ਦੀ ਕਾਰਵਾਈ ਨਹੀਂ ਹੈ, ਨੋਟਿਸ ਅਸੀਂ ਦੇ- ਜ਼ਰੂਰ ਦੇਵਾਂਗੇ ਔਰ ਜੇ ਕਿਸੇ ਦੇ ਕੋਈ ਦੋ ਜਾਂ ਤਿੰਨ ਨੋਟਿਸ ਤੋਂ ਵੱਧ ਹੁੰਦੇ ਆ ਤਾਂ ਉਹਦੀ ਐਫ ਆਈ ਆਰ ਦੀ ਕਾਰਵਾਈ ਵੀ ਕੀਤੀ ਜਾਵੇ।
ਕਿਹੜੀਆਂ ਕਿਹੜੀਆਂ ਜਗ੍ਹਾ ਦਾ ਜਾਇਜ਼ਾ ਲਿੱਤਾ ਜਾਏਗਾ ਅੱਜ ਤੇ ਕਿੰਨੇ ਕੁ ਲੋਕਾਂ ਨੂੰ ਅ, ਜਿਹੜੇ ਕਿ ਮੀਟਿੰਗ ਬਿਠਾਈ ਗਈ ਹੈ, ਕੀ ਕੀਤਾ ਗਿਆ?
ਵ- ਸ਼ਹਿਰ 'ਚ ਵੱਖ-ਵੱਖ ਏਰੀਆਜ਼ 'ਚ ਉਹ ਅਸੀਂ ਲਿਸਟ ਤੁਹਾਨੂੰ ਪ੍ਰੈਸ ਨੋਟ ਰਾਹੀਂ ਅ, ਜਾਣੂ ਕਰਾ ਦਾਂਗੇ ਜੀ। ਅ, ਜਿਹੜੇ ਸਾਰੇ ਜ਼ੋਨ ਇੰਚਾਰਜਸ ਹੈ ਪਲੱਸ ਦੋਨੇ ਏਸੀਪੀ ਟ੍ਰੈਫਿਕ ਨੇ, ਉਹ ਆਪ ਦੇ ਲੈਵਲ ਤੇ ਸਾਰੇ ਕਿਤੇ ਅਸੀਂ ਐਂਕਰੋਚਮੈਂਟਸ ਕਲੀਅਰ ਕਰਾ ਰਹੇ ਹਾਂ। ਅੱਜ ਮੈਂ ਖੁਦ ਸਮਰਾਲਾ ਚੌਂਕ ਤੋਂ ਲੈ ਕੇ ਵਰਧਮਾਨ ਚੌਂਕ ਮੈਂ ਇੱਕ ਪਾਰਟਿਕੂਲਰ ਪੁਆਇੰਟ ਚੂਜ਼ ਕੀਤਾ ਆਪਣੇ ਲਈ, ਤਾਂ ਇਹ ਸਾਰਾ ਅਸੀਂ ਤੁਹਾਨੂੰ ਜੋ ਹੈ ਡਿਟੇਲਸ ਬਾਕੀ ਪ੍ਰੈਸ ਨੋਟ ਰਾਹੀਂ ਦੇ ਦਾਂਗੇ।
ਅੱਛਾ ਸਰ, ਐਮਸੀਐਲ ਦੀ ਜਦੋਂ ਟੀਮ ਜਾਂਦੀ ਹੈ, ਉੱਥੋਂ ਕਾਫੀ ਹਮਲੇ ਵੀ ਹੁੰਦੇ ਨੇ, ਕਾਫੀ ਲੋਕ ਭੜਕ ਵੀ ਜਾਂਦੇ ਨੇ, ਕਾਫੀ ਸਮੱਸਿਆ ਰਹਿੰਦੀ ਹੈ ਇਸ ਦੇ ਵਿੱਚ।
ਜੇ ਕੋਈ ਪੁਲਿਸ ਦੇ ਜਾਂ ਕਿਸੇ ਵੀ ਸਰਕਾਰੀ ਅਫਸਰ ਤੇ ਕੰਮ ਵਿੱਚ ਵਿਘਨ ਪਾਉਂਦਾ ਹੈ, ਉਹਦੇ ਲਈ ਬਕਾਇਦਾ ਜਿਹੜਾ ਕਾਨੂੰਨ ਬਣੇ ਹੋਏ ਨੇ, ਉਹਨਾਂ ਤੇ ਕਾਨੂੰਨ ਅਨੁਸਾਰ ਹਮੇਸ਼ਾ ਕਾਰਵਾਈ ਕੀਤੀ ਗਈ ਹੈ। ਤਾਂ ਮੈਂ ਲੋਕਾਂ ਨੂੰ ਇਹੀ ਅਪੀਲ ਕਰੂੰਗਾ ਕਿ ਕਾਨੂੰਨ ਨੂੰ ਆਪਦੇ ਹੱਥ 'ਚ ਨਾ ਲਓ। ਜੇ ਤੁਹਾਡਾ ਕੋਈ ਗ੍ਰੀਵੈਂਸ ਹੈ, ਸਾਡੇ ਕਰਕੇ ਹੈ, ਮਿਊਨਿਸਪਲ ਕਾਰਪੋਰੇਸ਼ਨ ਨਾਲ ਹੈ, ਕੰਪਲੇਂਟ ਦਿਓ, ਸਾਡੇ ਕੋਲ ਆ ਕੇ ਸਾਡੇ ਨਾਲ ਡਿਸਕਸ ਕਰੋ। ਮੈਂ ਪਹਿਲਾਂ ਵੀ ਕਿਹਾ, ਅਸੀਂ ਹਮੇਸ਼ਾ, ਮੈਂ ਪਰਸਨਲੀ ਆਪਣੇ ਲਈ ਕਹਿ ਸਕਦਾ ਕਿ ਅਸੀਂ ਹਮੇਸ਼ਾ ਐਕਸੈਸੀਬਲ ਰਹੇ ਹਾਂ, ਲੋਕਾਂ ਦੀ ਕੰਪਲੇਂਟਾਂ ਹਮੇਸ਼ਾ ਸੁਣੀਆਂ ਜਾਂਦੀਆਂ। ਪਲੀਜ਼ ਵਾਇਲੈਂਸ ਤੇ ਨਾ ਉਤਾਰੂ ਹੋ ਕਦੇ ਵੀ।
ਇਹ ਡਰਾਈਵ ਜਿਹੜੀ ਚਲਾਈ ਗਈ ਹੈ, ਵਾਰਨਿੰਗ ਕਿੰਨੀ ਵਾਰੀ ਦਿੱਤੀ ਜਾਵੇਗੀ ਤੇ ਕਿੰਨੀ ਵਾਰੀ ਛੱਡਿਆ ਜਾਏਗਾ?
ਜੋ ਮੈਂ ਪਹਿਲਾਂ ਵੀ ਇਹ ਗੱਲ ਕਈ ਵਾਰ-ਵਾਰ ਦੁਹਰਾ ਅਸੀਂ ਦੁਹਰਾਉਂਦੇ ਹਾਂ, ਅਸੀਂ ਸਾਡਾ ਪ੍ਰੋਵੀਜ਼ਨ, ਅਸੀਂ ਦੋ ਜਾਂ ਤਿੰਨ ਵਾਰ ਨੋਟਿਸ ਦੇਵਾਂਗੇ। ਜੇ ਕੋਈ ਵਾਰ-ਵਾਰ ਹੈਬੀਚੁਅਲ ਆਫੈਂਡਰ ਹੈ, ਉਸ ਤੇ ਫਿਰ ਐਫ ਆਈ ਆਰ ਦੀ ਕਾਰਵਾਈ ਕੀਤੀ ਜਾਏਗੀ।
ਸਰ, ਅਕਸਰ ਦੇਖਿਆ ਜਾਂਦਾ ਕਿ ਜਦੋਂ ਨਜਾਇਜ਼ ਇਨਕਰੋਚਮੈਂਟ ਵਾਸਤੇ ਪੁਲਿਸ ਪ੍ਰਸ਼ਾਸਨ ਜਾਂ ਮਿਊਨਿਸਪਲ ਕਾਰਪੋਰੇਸ਼ਨ ਦੇ ਬੰਦੇ ਆਉਂਦੇ ਆ, ਉਹ ਅ, ਰੇਹੜੀਆਂ ਚੱਕ ਕੇ ਤੇ ਲੈ ਜਾਂਦੇ, ਲੇਕਿਨ ਸ਼ਾਮ ਨੂੰ ਉਸੇ ਜਗ੍ਹਾ ਤੇ ਫਿਰ ਮੰਡੀ ਲੱਗ ਜਾਂਦੀ ਹੈ ਜਾਂ ਕਰੋ ਨਜਾਇਜ਼ ਇਨਕਰੋਚਮੈਂਟ ਹੋ ਜਾਂਦੀ ਹੈ। ਉਹਦੇ ਵਾਸਤੇ ਸਖਤੀ ਨਾਲ ਕੀ ਤੁਹਾਡੇ ਦੇ ਨਿਰਦੇਸ਼ ਹੈ?
ਮੈਂ ਉਹੀ ਤੁਹਾਨੂੰ ਪਹਿਲਾਂ ਹੀ ਦੱਸਿਆ, ਜਿਹੜੇ ਹੈਬੀਚੁਅਲ ਆਫੈਂਡਰ ਨੇ, ਜਿਹੜੇ ਵਾਰ-ਵਾਰ ਕਰ ਰਹੇ ਨੇ, ਉਹ ਅਸੀਂ ਨੋਟਿਸ ਜੋ ਹੈ, ਜਿਨ੍ਹਾਂ ਦੇ ਦੋ ਜਾਂ ਤਿੰਨ ਕ੍ਰਾਸ ਹੋਣਗੇ, ਫਿਰ ਅਸੀਂ ਐਫ ਆਈ ਆਰ ਦੀ ਕਾਰਵਾਈ ਕਰਾਂਗੇ। ਜੋ ਵੀ ਕਾਰਵਾਈ ਹੋਏਗੀ, ਐਸ ਪਰ ਲਾਅ ਹੋਏਗੀ।
ਠੀਕ ਹੈ, ਧੰਨਵਾਦ।
Thank you.